ਸਰ ਜੀ, ਵੈਸੇ ਨਾ ਆਪਾਂ ਘਰੋਂ ਬਾਹਰ ਆਏ ਆ ਤੇ ਧੂੰਆਂ ਉੱਠਦਾ ਦਿਖਿਆ ਗਿਆ ਤੇ ਫਿਰ ਬਾਅਦ ਚ ਬਜ਼ੁਰਗ ਸਾਡੇ ਕਹਿ ਰਹੇ ਕਿ ਅੱਗ ਇੱਥੇ ਲੱਗੀ ਹੈ ਤੇ ਆਪਾਂ ਸੋਚਿਆ ਕਿ ਸ਼ਾਇਦ ਅੱਡੇ ਲਾਗੇ ਦੁਕਾਨ ਤੇ ਅੱਗ ਲੱਗੀ ਹੋਣੀ ਕਿਤੇ, ਤੇ ਬਾਅਦ ਵਿੱਚ ਤਿੰਨ ਕੁ ਸਵਾ ਤਿੰਨ ਵਜੇ ਸਾਨੂੰ ਸ਼ੱਕ ਪਿਆ ਪੂਰਾ ਕਿ ਥੱਲੋਂ ਅੱਗ ਲੱਗ ਗਈ।
ਭਾਣਾ ਜੀ, ਬਹੁਤ ਮੰਦਭਾਗੀ ਖਬਰ ਹੈ ਜੀ। ਇਹ ਪਠਾਨਕੋਟ ਦੀ ਸ਼ਾਨ ਮੰਨੀ ਜਾਣ ਵਾਲੀ ਜਿਹੜੀ ਵਾਈਲਡ ਲਾਈਫ ਸੈਂਚੁਰੀ ਹੈ ਜੀ, ਇਹ 'ਚ ਬਹੁਤ ਹੀ ਭੀਸ਼ਣ ਅੱਗ ਲੱਗੀ ਹੈ, ਜਿਹੜੀ ਕਿ ਦਸ ਗਿਆਰਾਂ ਵਜੇ ਦੇ ਕਰੀਬ ਇੱਕ ਮ- ਛੋਟੀ ਜਿਹੀ ਅੱਗ ਲੱਗੀ ਆ। ਉਹ ਛੋਟੀ ਜਿਹੀ ਅੱਗ ਨੇ ਇੱਕ ਵੱਡਾ ਰੂਪ ਧਾਰਨ ਕਰ ਲਿਆ, ਜਿਹੜਾ ਕਿ ਕਿਲੋਮੀਟਰਾਂ ਦੀ ਤਾਦਾਦ 'ਚ ਜਿਹੜਾ ਜੰਗਲਾਤ ਸੜ ਕੇ ਸੁਆਹ ਹੋ ਗਿਆ।
ਕੀ ਨਾਮ ਜੀ?
ਮੇਰਾ ਨਾਮ ਮੌਂਟੀ ਸਲਾਰੀਆ ਜੀ।
ਸਰ, ਅੱਜ ਕੀ ਅੱਜ ਭਾਣਾ ਵਾਪਰਿਆ ਜੀ ਕਥਲੋਰ ਸੈਂਚੁਰੀ ਦੇ ਵਿੱਚ?
ਭਾਣਾ ਜੀ, ਬਹੁਤ ਮੰਦਭਾਗੀ ਖਬਰ ਹੈ ਜੀ। ਇਹ ਪਠਾਨਕੋਟ ਦੀ ਸ਼ਾਨ ਮੰਨੀ ਜਾਣ ਵਾਲੀ ਜਿਹੜੀ ਵਾਈਲਡ ਲਾਈਫ ਸੈਂਚੁਰੀ ਹੈ ਜੀ, ਇਹ 'ਚ ਬਹੁਤ ਹੀ ਭੀਸ਼ਣ ਅੱਗ ਲੱਗੀ ਹੈ, ਜਿਹੜੀ ਕਿ ਦਸ ਗਿਆਰਾਂ ਵਜੇ ਦੇ ਕਰੀਬ ਇੱਕ ਮ- ਛੋਟੀ ਜਿਹੀ ਅੱਗ ਲੱਗੀ ਆ। ਉਹ ਛੋਟੀ ਜਿਹੀ ਅੱਗ ਨੇ ਇੱਕ ਵੱਡਾ ਰੂਪ ਧਾਰਨ ਕਰ ਲਿਆ, ਜਿਹੜਾ ਕਿ ਕਿਲੋਮੀਟਰਾਂ ਦੀ ਤਾਦਾਦ 'ਚ ਜਿਹੜਾ ਜੰਗਲਾਤ ਸੜ ਕੇ ਸੁਆਹ ਹੋ ਗਿਆ। ਇਹਦੇ ਵਿੱਚ ਤੁਸੀਂ ਕਾਫੀ ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਜਾਨਵਰ, ਛੋਟੇ ਛੋਟੇ ਜਾਨਵਰ, ਕਾਫੀ ਤਰ੍ਹਾਂ ਦੇ ਜਾਨਵਰ ਆ ਜਿਹੜੇ ਕਾਫੀ ਸੜ ਕੇ ਸੁਆਹ ਹੋ ਗਿਆ ਜਾਂ ਇੰਜਰਡ ਹੋ ਗਿਆ ਕਾਫੀ ਜ਼ਿਆਦਾ, ਜਿਹਨਾਂ ਨੂੰ ਸਾਈਡ ਤੇ ਲਿਜਾ ਕੇ ਉਹਦਾ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜਾ ਜੰਗਲਾਤ ਹੈ, ਇਹ ਇੱਥੋਂ ਜੇ ਕਠੂਏ ਦੀ ਹੱਦ ਤੱਕ ਲੱਗਦਾ ਹੈ, ਸਾਰੇ ਦਾ ਸਾਰਾ ਸੜ ਕੇ ਸੁਆਹ ਹੋ ਗਿਆ। ਹਜ਼ਾਰਾਂ ਦੀ ਸੌ ਦੀ ਤਦ- ਤਾਦਾਦ 'ਚ ਜਿਹੜੀਆਂ ਅ, ਆਪਣੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਅੱਗ ਬੁਝਾਉਣ ਲਈ ਲੱਗੀਆਂ ਹੋਈਆਂ, ਫਿਰ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ।
ਗੱਡੀ ਲੇਟ
ਤੁਸੀਂ ਦੇਖ ਸਕਦੇ ਹੋ।
ਕੀ ਭਾਈ, ਕੀ ਭਾਣਾ ਵਾਪਰਿਆ ਅੱਜ ਜੀ ਕਥਲੋਰ ਜੰਗਲ ਦੇ ਵਿੱਚ?
ਸਰ ਜੀ, ਵੈਸੇ ਨਾ ਆਪਾਂ ਘਰੋਂ ਬਾਹਰ ਆਏ ਆ ਤੇ ਧੂੰਆਂ ਉੱਠਦਾ ਦਿਖਿਆ ਗਿਆ ਤੇ ਫਿਰ ਬਾਅਦ ਚ ਬਜ਼ੁਰਗ ਸਾਡੇ ਕਹਿ ਰਹੇ ਕਿ ਅੱਗ ਇੱਥੇ ਲੱਗੀ ਹੈ ਤੇ ਆਪਾਂ ਸੋਚਿਆ ਕਿ ਸ਼ਾਇਦ ਅੱਡੇ ਲਾਗੇ ਦੁਕਾਨ ਤੇ ਅੱਗ ਲੱਗੀ ਹੋਣੀ ਕਿਤੇ, ਤੇ ਬਾਅਦ ਵਿੱਚ ਤਿੰਨ ਕੁ ਸਵਾ ਤਿੰਨ ਵਜੇ ਸਾਨੂੰ ਸ਼ੱਕ ਪਿਆ ਪੂਰਾ ਕਿ ਥੱਲੋਂ ਅੱਗ ਲੱਗ ਗਈ। ਬੰਦੇ ਨੂੰ ਫੋਨ ਕੀਤਾ ਅਚਾਨਕ ਹੀ ਤੇ ਉਹ ਕਹਿੰਦਾ ਅਸੀਂ ਥੱਲੋਂ ਇੱਥੇ ਆਏ ਹਾਂ ਜੰਗਲਾਤ ਦੇ ਵਿੱਚ।
ਕਿੰਨੇ ਕੁ ਏਰੀਆ ਫੈਲਿਆ ਜੰਗਲ ਭਾਈ?
ਇਹ ਏਰੀਆ
ਏਰੀਆ ਕਮ ਸੇ ਕਮ ਇਹ ਕੋਈ ਤੀਹ ਚਾਲੀ ਕਿਲੋ ਇਹ ਹੋਣਾ ਆਪਣਾ ਕਿੱਲੇ ਦਾ ਏਰੀਆ, ਜਿਹੜਾ ਕਲੀਅਰ ਸਾਈਡ ਹੈ ਉਹਦੇ ਬਾਅਦ।
ਅ, ਮੈਨੂੰ ਵਾਈਲਡ ਲਾਈਫ ਸੈਂਚੁਰੀ ਕਥਲੌਰ ਦੇ ਅੰਦਰ ਅੱਜ ਅੱਗ ਲੱਗਣ ਦੀ ਘਟਨਾ ਦਾ ਦੋ ਕੁ ਵਜੇ ਲਗਭਗ ਮੈਨੂੰ ਦੋ ਢਾਈ ਵਜੇ ਫੋਨ ਆਇਆ ਉੱਥੋਂ ਕਿਸੇ ਵਰਕਰ ਦਾ, ਔਰ ਅ, ਮੈਂ ਜਦੋਂ ਇਹ ਮੈਨੂੰ ਫੋਨ ਆਇਆ, ਉਸੇ ਵੇਲੇ ਹੀ ਮੈਂ ਡਿਪਟੀ ਕਮਿਸ਼ਨਰ ਪਠਾਨਕੋਟ ਔਰ ਜੰਗਲਾਤ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਔਰ ਅ, ਮੈਂ ਸਮਝਦਾ ਕਿ ਅ, ਜਿਹੜੀ ਅੱਜ ਅੱਗ ਵਾਈਲਡ ਲਾਈਫ ਸੈਂਚੁਰੀ ਕਥਲੌਰ ਦੇ ਅੰਦਰ ਲੱਗੀ ਆ, ਇਹਨੇ ਬਹੁਤ ਵੱਡਾ ਨੁਕਸਾਨ ਕਰਨਾ ਸੀਗਾ ਜੇ ਵਿਭਾਗ ਵੱਲੋਂ, ਪ੍ਰਸ਼ਾਸਨ ਵੱਲੋਂ ਸਮੇਂ ਸਿਰ ਉਚਿਤ ਕਾਰਵਾਈ ਨਾ ਕੀਤੀ ਜਾਂਦੀ। ਔਰ ਲਗਭਗ ਇਹ ਅਠਾਰਾਂ ਸੌ ਏਕੜ ਦਾ ਅ, ਜਿਹੜਾ ਵਾਈਲਡ ਲਾਈਫ ਸੈਂਚੁਰੀ ਹੈ, ਜਿਹਦੇ ਅੰਦਰ ਅੱਜ ਸੌ ਏਕੜ ਦੇ ਕਰੀਬ ਅ, ਜਿਹੜਾ ਇਹ ਉਹ ਜੰਗਲ ਸੜ ਕੇ ਸੁਆਹ ਹੋਇਆ, ਔਰ ਇਹਦੇ ਅੰਦਰ ਲਗਭਗ ਛੇ ਗੱਡੀਆਂ ਵਿਭਾਗ ਦੀਆਂ, ਜਿਨ੍ਹਾਂ ਨੇ ਲਗਾਤਾਰ ਅ, ਜਿਹੜਾ ਆ ਉੱਥੇ ਪਾਣੀ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਕੰਮ ਕੀਤਾ। ਇਹਦੇ ਵਿੱਚ ਦੋ ਗੱਡੀਆਂ ਗੁਰਦਾਸਪੁਰ ਤੋਂ ਵੀ ਆਈਆਂ, ਔਰ ਮੈਂ ਸਮਝਦਾ ਕਿ ਇਹਦੀ ਜਾਂਚ ਵੀ ਕੀਤੀ ਜਾਣੀ ਚਾਹੀਦੀ ਆ। ਸੋ ਅੱਜ ਮੈਂ ਵਿਭਾਗ ਦੀ ਇੱਕ ਤਿੰਨ ਮੈਂਬਰੀ ਕਮੇਟੀ ਅ, ਬਣਾਈ ਹੈ, ਜਿਹੜੀ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਅੱਗ ਲੱਗਣ ਦੇ ਕਾਰਨਾਂ ਦੀ ਅ, ਪੜਤਾਲ ਕਰਕੇ ਰਿਪੋਰਟ ਦੇਗੀ।
ਅਗਰ ਇਹਦੇ ਅੰਦਰ ਕੋਈ ਦੋਸ਼ੀ ਪਾਇਆ ਜਾਂਦਾ, ਜਿਹੜਾ ਵੀ ਵਿਅਕਤੀ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ ਜਾਂ ਕਿਸੇ ਨੇ ਅਣਜਾਣੇ ਰੂਪ ਦੇ ਵਿੱਚ ਕਿਸੇ ਦੇ ਖੇਤ 'ਚੋਂ ਆਈ ਹੈ, ਜਿਹੜਾ ਵੀ ਵਿਅਕਤੀ ਇਹ 'ਚ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਵਣ ਸੰਪਦਾ ਐਕਟ ਨੂੰ ਅ, ਵਣ ਸੰਪਦਾ ਨੁਕਸਾਨ ਪਹੁੰਚਾਉਣ ਦੇ ਐਕਟ ਤਹਿਤ ਇੱਕ ਕਠੋਰ ਕਾਰਵਾਈ ਵੀ ਕਰਾਂਗੇ। ਔਰ ਮੈਂ ਡਿਪਟੀ ਕਮਿਸ਼ਨਰ ਪਠਾਨਕੋਟ ਜੀ ਨੂੰ ਵੀ ਕਿਹਾ ਕਿ ਉਹ ਆਪਣੇ ਤੌਰ ਤੇ ਵੀ ਪੜਤਾਲ ਕਰਨਗੇ। ਸੋ ਕਿਸੇ ਵੀ ਤਰ੍ਹਾਂ ਦੀ, ਦੇਖੋ ਕਿੱਡਾ ਵੱਡਾ ਕੁਦਰਤ ਦਾ ਨੁਕਸਾਨ ਕੀਤਾ ਇਹ, ਅ, ਜਿਸ ਜੰਗਲ 'ਚ ਅੱਗ ਲੱਗੀ ਆ, ਉੱਥੇ ਅਨੇਕਾਂ ਹੀ ਛੋਟੇ ਛੋਟੇ ਜਾਨਵਰ ਅ, ਜਿਹੜੇ ਅੱਗ ਦੀ ਚਪੇਟ 'ਚ ਆਏ ਹੋਣਗੇ। ਮੈਂ ਸਮਝਦਾ ਵੀ ਬਹੁਤ ਹੀ ਅ, ਮੰਦਭਾਗੀ ਇਹ ਅ, ਮਤਲਬ ਜਿਹੜੀ ਘਟਨਾ ਵਾਪਰੀ ਆ। ਸੋ ਅਸੀਂ ਪੂਰੀ ਤਰ੍ਹਾਂ ਮੁਸਤੈਦ ਆ। ਹੁਣ ਤੱਕ ਅ, ਅੱਗ ਦੇ ਉੱਤੇ ਜਿਹੜਾ ਉਹ ਕਾਬੂ ਪਾ ਲਿਆ ਗਿਆ। ਮਾੜੀ ਮੋਟੀ ਅ, ਉਹ ਸਾਈਡਾਂ ਰਹੀਆਂ ਨੇ ਜਿੱਥੇ ਗੱਡੀ ਨਹੀਂ ਜਾ ਪਾ ਰਹੀ, ਕਿਉਂਕਿ ਜੰਗਲ ਹੈ, ਜੰਗਲ ਦੇ ਵਿੱਚ ਗੱਡੀ ਲਿਜਾਣਾ ਅ, ਵੀ ਆਪਣੇ ਆਪ 'ਚ ਇੱਕ ਔਖਾ ਕੰਮ ਹੈਗਾ। ਸੋ ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਸਾਡਾ ਪ੍ਰਸ਼ਾਸਨ ਉੱਥੇ ਇਸ ਵੇਲੇ ਵੀ ਮੁਸਤੈਦ ਹੈਗਾ ਆ। ਜੋ ਕਿਸੇ ਵੀ ਤਰ੍ਹਾਂ ਇਸ ਆਗੂ ਅੱਗ ਦੇ ਉੱਤੇ ਜਿਹੜਾ ਆ, ਉਹ ਮੈਨੂੰ ਲੱਗਦਾ ਵੀ ਥੋੜੇ ਸਮੇਂ 'ਚ ਅਸੀਂ ਜਿਹੜੀ ਮਾੜੀ ਮੋਟੀ ਵੀ ਰਹਿੰਦੀ ਹੈ, ਉਹ 'ਚ ਕਾਬੂ ਪਾ ਲੈਣਾ। ਔਰ ਇਹਦੇ ਕਾਰਨਾਂ ਦਾ ਪਤਾ ਲਾਉਣ ਦੇ ਲਈ ਅ, ਕਮੇਟੀ ਬਣਾ ਦਿੱਤੀ ਗਈ ਹੈ ਔਰ ਜਿਵੇਂ ਹੀ ਸਾਨੂੰ ਇਸ ਗੱਲ ਦਾ ਕੋਈ ਪਤਾ ਲੱਗਿਆ, ਉਹਨਾਂ ਵਿਅਕਤੀਆਂ ਦੇ ਖਿਲਾਫ ਠੋਸ ਕਾਰਵਾਈ ਔਰ ਕਰੜੀ ਕਾਰਵਾਈ ਅਸੀਂ ਕਰਾਂਗੇ।